ਬਾਬਾ ਹਵਾ ਹਵਾਈ,
ਜੈ ਹੋ ਬਾਬਾ ਹਵਾ ਹਵਾਈ,
ਜੈ ਹੋ ਬਾਬਾ ਹਵਾ ਹਵਾਈ।
ਬਾਬਾ ਜੀ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ
ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਜੈ ਹੋ ਬਾਬਾ ਹਵਾ ਹਵਾਈ,
ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ,
ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ, ਜੈ ਹੋ ਬਾਬਾ ਹਵਾ ਹਵਾਈ।
ਬਾਬਾ ਹਵਾ ਹਵਾਈ,
ਜੈ ਹੋ ਬਾਬਾ ਹਵਾ ਹਵਾਈ।
ਭਗਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਤੁਸੀਂ ਠੀਕ ਠਾਕ ਹੋ?
ਠੀਕ ਠਾਕ ਜੀ।
ਉਹ ਬਾਬਾ ਜੀ, ਅਸੀਂ ਸਾਰੇ ਤੇ ਐਨ ਠੀਕ ਠਾਕ ਆ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਆ? ਨਾਲੇ ਤੁਸੀਂ ਇਹ ਕਿਵੇਂ ਤੁਰ ਕੇ ਆ ਰਹੇ ਹੋ? ਤੁਹਾਡੇ ਪੈਰ ਤੇ ਕੋਈ ਸੱਟ ਸੁੱਟ ਵੱਜੀ ਆ?
ਬਾਬਾ ਜੀ, ਤੁਸੀਂ ਕਿੱਥੇ ਰਹਿ ਗਏ ਸੀ? ਸਾਨੂੰ ਤਾਂ 2 ਦਿਨ ਹੋ ਗਏ ਤੁਹਾਨੂੰ ਉਡੀਕਦਿਆਂ ਨੂੰ। ਦੇਖ ਲਓ, ਅਸੀਂ ਉਡੀਕ ਉਡੀਕ ਕੇ ਅੱਧੇ ਰਹਿ ਗਏ।
ਉਹ ਬਾਬਾ ਜੀ, ਕਦੀ ਇਸ ਮੋਟਰ ਤੇ, ਕਦੀ ਉਸ ਮੋਟਰ ਤੇ, ਕਦੀ ਉਹ ਜ਼ਮੀਨ 'ਚ, ਅਸੀਂ ਤਾਂ ਉਡੀਕ ਉਡੀਕ ਕੇ ਅੱਧੇ ਰਹਿ ਗਏ। ਕਿੱਥੇ ਰਹਿ ਗਏ ਸੀ ਤੁਸੀਂ? ਠੀਕ ਤੇ ਹੋ?
ਬਾਬਾ ਜੀ, ਇਹਨਾਂ ਨੂੰ ਮੈਂ ਕਿਹਾ ਸੀ, ਮੇਰਾ ਪੂਰਾ ਵਿਸ਼ਵਾਸ ਹੈ, ਮੇਰਾ ਘਰ ਪਰਿਵਾਰ ਬਾਬਾ ਜੀ ਨੇ ਸੈੱਟ ਕੀਤਾ। ਪ੍ਰੀਤਮ ਸਿਆਂ, ਮੈਂ ਤੈਨੂੰ ਕਿਹਾ ਸੀ ਨਾ ਬਾਬਾ ਜੀ ਜ਼ਰੂਰ ਆਉਣਗੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਬਾਬਾ ਜੀ, ਸ਼ੁਕਰ ਹੈ ਤੁਸੀਂ ਆ ਗਏ ਹੋ, ਤੁਹਾਡੇ ਦਰਸ਼ਨ ਹੋ ਗਏ ਆ, ਬਹੁਤ ਵਧੀਆ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਪਹਿਲੇ ਚਾਹ ਪੀਓਗੇ ਕਿ ਪਾਣੀ ਪੀਓਗੇ?
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਤਾਂ ਜੱਗ ਭਰ ਕੇ ਪਾਣੀ ਮੰਗਾ ਲਓ, ਪਾਣੀ ਪੀਵਾਂਗੇ, ਫਿਰ ਚਾਹ ਨਾਲ ਮੱਠੀ ਖਾਵਾਂਗੇ, ਬਾਅਦ ਚ ਅਸੀਂ ਭੋਜਨ ਛਕਾਂਗੇ ਜੀ।
ਬਾਬਾ ਜੀ, ਅਸੀਂ 2 ਦਿਨ ਤੋਂ ਉਡੀਕ ਰਹੇ ਹਾਂ ਤੁਹਾਨੂੰ, ਕਿੱਥੇ ਰਹਿ ਗਏ ਸੀ ਤੁਸੀਂ, ਇਹ ਤਾਂ ਦੱਸੋ ਜਰਾ।
ਪਰ ਰਾਜੂ, ਤੈਨੂੰ ਮੈਂ ਬਾਬਾ ਜੀ ਨੂੰ ਲੈਣ ਭੇਜਿਆ ਸੀ, ਤੂੰ ਉੱਥੇ ਹੀ ਜਾ ਕੇ ਸੋ ਗਿਆ। ਉਹ ਘੱਟੋ ਘੱਟ ਤੂੰ ਸਾਨੂੰ ਫੋਨ ਤੇ ਕਰਕੇ ਦੱਸਣਾ ਸੀ ਕਿ ਬਾਬਾ ਜੀ ਦੇਰ ਬਾਅਦ ਆਉਣਗੇ। ਹੈਂ, ਤੂੰ ਤਾਂ ਜਮਾ ਨਿਕੰਮਾ ਬੰਦਾ ਆ।
ਵੀਰ ਜੀ, ਮੈਂ ਤੁਹਾਨੂੰ ਫੋਨ ਕੀ ਕਰਨਾ ਸੀ, ਮੇਰਾ ਫੋਨ ਬੰਦ ਪਿਆ ਸੀ। ਤੁਹਾਨੂੰ ਪਤਾ ਤਾਂ ਹੈਗਾ ਬਾਬਾ ਜੀ ਨੇ ਜੰਗਲਾਂ 'ਚ ਡੇਰਾ ਲਾਇਆ ਹੋਇਆ, ਨਾ ਉੱਥੇ ਲਾਈਟ ਨਾ ਬੱਤੀ, ਉੱਥੇ ਤਾਂ ਇਕੱਲੇ ਮੱਛਰ ਹੀ ਹੁੰਦੇ ਨੇ।
ਉਹ ਤੇ ਤੈਨੂੰ ਕਿਹਨੇ ਕਿਹਾ ਸੀ ਬਾਬੇ ਦੇ ਨਾਲ ਮੱਛਰਾਂ ਵਿੱਚ ਮਰ? ਉਹ ਸਾਡੇ ਕੋਲ ਆ ਜਾਂਦਾ, ਸਾਨੂੰ ਆ ਕੇ ਦੱਸਦਾ ਤੇ ਕਿ ਬਾਬੇ ਨੇ 2 ਦਿਨਾਂ ਬਾਅਦ ਆਉਣਾ ਆ, ਅਸੀਂ ਆਪਣੇ ਆਪ ਕੋਈ ਨਾ ਕੋਈ ਇੰਤਜ਼ਾਮ ਕਰ ਲੈਣਾ ਸੀ ਬਾਬੇ ਦੇ ਆਉਣ ਦਾ।
ਜੀ, ਮੈਂ ਤੁਹਾਨੂੰ ਦੱਸਦਾ ਕਿ ਸਾਨੂੰ ਇੰਨੀ ਦੇਰ ਕਿਉਂ ਹੋਈ। ਜਦੋਂ ਮੈਂ ਉੱਥੋਂ ਤੁਰਨ ਲੱਗਿਆ, ਮੈਨੂੰ ਉੱਪਰੋਂ ਆਕਾਸ਼ਬਾਣੀ ਹੋਈ।
ਕਿ 2 ਦਿਨ ਰੁਕ ਜਾ, ਬਾਬਾ ਹਵਾ ਹਵਾਈ ਦੀ ਭਗਤੀ ਕਰ ਤੇ ਫੇਰ ਤੂੰ ਇੱਥੇ ਤੁਰੀ। ਤੇ ਮੇਰੇ ਜਿਹੜੇ ਭਗਤ ਸੀ ਉਹਨਾਂ ਦੀ ਰਿਸ਼ਤੇਦਾਰੀ 'ਚ ਮੌਤ ਹੋ ਗਈ ਸੀ, ਉਹ ਸਾਰੇ ਉੱਥੇ ਚਲੇ ਗਏ ਤੇ ਮੈਂ ਭਗਤੀ 'ਚ ਲੀਨ ਹੋ ਗਿਆ ਸੀ ਤੇ ਮੇਰੇ ਕੋਲ ਇਕੱਲਾ ਰਾਜੂ ਰਹਿ ਗਿਆ ਸੀ।
ਹਾਂ ਹਾਂ ਬਾਬਾ ਜੀ ਬਿਲਕੁਲ ਠੀਕ ਕਹਿ ਰਹੇ ਨੇ।
ਭਗਤੋ, ਜਦੋਂ ਮੇਰੇ ਸਾਰੇ ਭਗਤ ਚਲੇ ਗਏ ਤੇ ਮੇਰੇ ਕੋਲ ਇਕੱਲਾ ਰਾਜੂ ਹੀ ਰਹਿ ਗਿਆ ਸੀ ਤੇ ਰਾਜੂ ਹੀ ਮੇਰੀ ਦੇਖਭਾਲ ਕਰਦਾ ਸੀ। ਤੇ ਹੁਣ ਤਾਂ ਰਾਜੂ ਮੇਰਾ ਪੱਕਾ ਹੀ ਸੇਵਕ ਬਣ ਗਿਆ, ਪੱਕਾ ਹੀ ਮੇਰਾ ਭਗਤ ਬਣ ਗਿਆ ਹੈ।
ਅੱਛਾ ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਆ। ਬਾਬਾ ਜੀ ਹੋਰ ਭਗਤੀ ਕਰਕੇ ਆਏ ਨੇ, ਬਾਬਾ ਜੀ ਹੋਰ ਸ਼ਕਤੀਸ਼ਾਲੀ ਹੋ ਗਏ ਨੇ।
ਬਾਬਾ ਜੀ, ਤੁਸੀਂ ਟੇਢੇ ਮੇਢੇ ਕਿਉਂ ਤੁਰਦੇ ਹੋ? ਕੀ ਹੋਇਆ ਤੁਹਾਡੇ ਪੈਰਾਂ ਨੂੰ?
ਬੱਚਾ, ਇਹ ਤਾਂ ਰਸਤੇ 'ਚ ਆਉਂਦੇ ਆਉਂਦੇ ਨਾ ਮੇਰੇ ਕੀੜਾ ਲੜ ਗਿਆ ਸੀ, ਇਸ ਕਰਕੇ ਥੋੜਾ ਜਿਹਾ ਲੰਗੜਾ ਕੇ ਚੱਲਦੇ ਆਂ।
ਅੱਛਾ,
ਰਾਸਤੇ 'ਚ ਆਉਂਦੇ ਆਉਂਦੇ ਮੇਰੇ ਨਾ ਠੇਡਾ ਲੱਗ ਗਿਆ, ਠੇਡਾ ਲੱਗਿਆ, ਮੈਂ ਥੱਲੇ ਡਿੱਗ ਗਿਆ, ਮੇਰੀ ਨਾੜ ਤੇ ਦਰਦ ਹੋਣ ਲੱਗ ਗਿਆ, ਇਸ ਕਰਕੇ ਮੈਂ ਥੋੜਾ ਜਿਹਾ ਚਾਲ ਵਿਗੜ ਗਈ ਮੇਰੀ।
ਉਹ ਜੇ ਤੁਸੀਂ ਸਾਨੂੰ ਫੋਨ ਕਰ ਦਿੰਦੇ ਬਾਬਾ ਜੀ, ਅਸੀਂ ਟਰੈਕਟਰ ਲੈ ਕੇ ਪਹੁੰਚ ਜਾਂਦੇ।
ਉਹ ਬਾਬਾ ਜੀ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਤੇ ਦੇਣਾ ਸੀ, ਅਸੀਂ ਤੁਹਾਨੂੰ ਆਪ ਹੀ ਲੈਣ ਆ ਜਾਣਾ ਸੀ।
ਠੀਕ ਆ ਬੱਚਾ, ਹੁਣ ਅਸੀਂ ਆ ਗਏ ਆਂ, ਹੁਣ ਤੁਸੀਂ ਸੇਵਾ ਕਰ ਲਓ ਜਿਹੜੀ ਸਾਡੀ ਕਰਨੀ ਹੈ।
ਬਾਬਾ ਜੀ ਜ਼ਰੂਰ ਕਰਾਂਗੇ ਸੇਵਾ ਤੁਹਾਡੀ, ਜ਼ਰੂਰ, ਟੈਨਸ਼ਨ ਨਾ ਲਓ। ਤੁਹਾਨੂੰ ਚਾਹ ਪਾਣੀ, ਲੰਗਰ ਪਾਣੀ ਸਾਰਾ ਕੁਝ ਖਾਵਾਂਗੇ, ਠੀਕ ਆ? ਕਿਉਂ ਵੀ ਬੰਟੀ ਵੀਰੇ, ਚੱਲੀਏ ਦੂਜੀ ਮੋਟਰ ਤੇ?
ਚਲੋ ਫਿਰ ਦੂਜੀ ਮੋਟਰ ਤੇ ਚੱਲੀਏ।
ਦੂਜੀ ਮੋਟਰ ਤੇ ਸਾਰਾ ਬੰਦੋਬਸਤ ਕੀਤਾ ਹੋਇਆ ਸਾਡਾ, ਖਾਣਾ ਪੀਣਾ ਰਹਿਣਾ। ਚਲੋ ਜੀ ਚਲੋ, ਚੱਲਦੇ ਉਧਰ ਨੂੰ।
ਚਲੋ ਜੀ ਚਲੋ।
ਚਲੋ।
ਚਲੋ ਚੱਲੀਏ।
ਹੋਰ ਬਾਬਾ ਜੀ ਕੀ ਹਾਲ ਹੈ?
ਠੀਕ ਆ ਭਗਤੋ, ਤੁਸੀਂ ਦੱਸੋ।
ਮੈਨੂੰ ਪਹਿਲੇ ਇਹ ਦੱਸੋ ਤੁਸੀਂ ਖਾਓਗੇ ਕੀ? ਕੁਲਚਾ ਖਾਓਗੇ ਜਾਂ ਫਿਰ ਬਰਗਰ ਖਾਓਗੇ ਜਾਂ ਰੋਟੀ ਲਿਆਈਏ ਤੁਹਾਡੇ ਵਾਸਤੇ, ਚਾਹ ਲਿਆਈਏ, ਪਾਣੀ ਲਿਆਈਏ, ਕੀ ਲਿਆਈਏ ਸੇਵਾ ਵਾਸਤੇ, ਇਹ ਦੱਸੋ ਜੀ। ਕਿਉਂ ਵੀ
ਹਾਂ
ਬਿਲਕੁਲ ਸਹੀ ਗੱਲ ਹੈ ਜੀ।
ਮੈਂ ਕਹਿੰਦਾ ਰਾਜੂ, ਬਰਗਰ ਖਾਧਿਆਂ ਨੂੰ ਬਹੁਤ ਦੇਰ ਹੋ ਗਈ ਆਪਾਂ ਨੂੰ, ਤੇ ਬਰਗਰ ਹੀ ਖਾ ਲੈਂਦੇ ਆ ਭਗਤੋ ਫਿਰ।
ਸੱਤ ਬਚਨ ਬਾਬਾ ਜੀ, ਜਿਵੇਂ ਤੁਹਾਡਾ ਹੁਕਮ ਆ ਬਾਬਾ ਜੀ।
ਬੰਟੀ ਵੀਰ ਤੂੰ ਜਾ, ਆ ਨਾਲ ਹੀ ਦੁਕਾਨ ਹੈਗੀ ਆ, ਉੱਥੋਂ ਜਾ ਕੇ ਮੈਂ 5 ਬਰਗਰ ਲਿਆ।
ਹਾਂਜੀ, ਹਾਂ
ਜਾ ਫਿਰ ਛੇਤੀ ਕਰ, ਟਾਈਮ ਨਾ ਲਾ।
ਲਓ ਬਾਪ, ਲਓ ਪ੍ਰੀਤ, ਹੁਣੇ ਲਓ ਜੀ।
ਉਹ ਬਾਬਾ ਜੀ, ਜਦ ਤੱਕ ਇਹ ਬੰਟੀ ਆਉਂਦਾ ਹੈ ਨਾ, ਮੇਰੀ ਗੱਲ ਸੁਣੋ ਤੁਸੀਂ। ਤੁਸੀਂ ਬਲਵਿੰਦਰ ਸਿੰਘ ਦਾ ਵਿਆਹ ਕਰਕੇ ਉਸ ਤੋਂ ਬਾਅਦ ਪਹਿਲੇ ਤੁਸੀਂ ਮੇਰਾ ਨੰਬਰ ਲਾਉਣਾ ਵਿਆਹ ਦਾ। ਮੇਰੀ ਗੱਲ ਸੁਣੋ, ਬਲਵਿੰਦਰ ਸਿੰਘ ਨੇ ਤੁਹਾਨੂੰ ਦੇਣਾ 20,000 ਰੁਪਏ ਵਿਆਹ ਦਾ, ਮੈਂ ਤੁਹਾਨੂੰ ਦਊਂਗਾ ਪੂਰੇ 50,000 ਰੁਪਏ ਵਿਆਹ ਕਰਾਉਣ ਦੇ। ਤੁਸੀਂ ਜਿਵੇਂ ਤਿਵੇਂ ਕਰਕੇ ਮੇਰਾ ਵਿਆਹ ਪਹਿਲੇ ਕਰਾਓ। ਹਾਂਜੀ।
ਤੂੰ ਫਿਕਰ ਨਾ ਕਰ ਪ੍ਰੀਤਮ ਸਿਆਂ, ਬਲਵਿੰਦਰ ਸਿੰਘ ਦਾ ਵਿਆਹ ਹੋ ਜਾਣ ਦੇ, ਉਹਨੇ 21,000 ਦੇਣਾ ਆਪਾਂ ਨੂੰ। ਉਹਦੇ ਵਿਆਹ ਤੋਂ ਬਾਅਦ ਮੈਂ ਤੇਰਾ ਵਿਆਹ ਹੀ ਕਰੂੰਗਾ, ਤੂੰ ਬਿਲਕੁਲ ਵੀ ਫਿਕਰ ਨਾ ਕਰ।
ਬਾਬਾ ਜੀ, ਇਹਨਾਂ ਨੇ MW ਬੜੀ ਸੰਭਾਲ ਕੇ ਰੱਖੀ ਹੋਈ ਆ।
MW ਉਹ ਕੀ ਹੁੰਦੀ ਹੈ?
ਹਾਂ ਹਾਂ ਬਾਬਾ ਜੀ, MW।
MW ਉਹ ਕੌਣ ਹੈ?
ਉਹ ਬਾਬਾ ਜੀ, MW ਦਾ ਮਤਲਬ ਆ my wife.
ਹਾਂ, ਮੈਂ ਦੱਸਣਾ ਬਾਬਾ ਜੀ ਤੁਹਾਨੂੰ ਸਾਰੀ ਗੱਲ। ਇਹ ਜਿਹੜੀ MW ਹੈ ਨਾ, ਇਹ ਦਰਅਸਲ ਕੁੱਤੀ ਆ। ਅਸੀਂ ਕੁੱਤੀ ਦਾ ਨਾਂ MW ਰੱਖਿਆ। ਹੁਣ ਬਾਰ-ਬਾਰ ਅਸੀਂ ਥੋੜ੍ਹਾ ਨਾ ਚੰਗੇ ਲੱਗਦੇ ਆ ਕੁੱਤੀ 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 ਕਹਿੰਦੇ ਹੋਏ। ਤੁਸੀਂ ਨਾ ਛੇਤੀ ਛੇਤੀ MW ਦੇ ਨਾਲ ਬਲਵਿੰਦਰ ਸਿੰਘ ਦਾ ਵਿਆਹ ਕਰਾ ਦਿਓ, ਠੀਕ ਹੈ ਨਾ? ਤੇ ਉਹਦਾ ਜਦੋਂ ਵਿਆਹ ਹੋ ਜਾਊਗਾ, ਉਸ ਤੋਂ ਬਾਅਦ ਤੁਸੀਂ ਫਟਾਫਟ ਮੇਰਾ ਨੰਬਰ ਲਾਓ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਪਿੰਡ ਵਾਲੇ ਨੂੰ ਪਤਾ ਚੱਲੇ ਕਿ ਅਸੀਂ ਕੁੱਤੀ ਦੇ ਨਾਲ ਬਲਵਿੰਦਰ ਸਿੰਘ ਦਾ ਵਿਆਹ ਕਰਦੇ ਪਏ ਆ। ਠੀਕ ਆ ਭਾਜੀ?
ਮੈਂ ਸਮਝ ਗਿਆ ਭਗਤੋ, ਤੁਸੀਂ ਲੋਕਾਂ ਤੋਂ ਲੁਕੋ ਰੱਖਿਆ ਹੈ, ਪਰ ਬਲਵਿੰਦਰ ਸਿੰਘ ਦੇ ਵਿਆਹ ਤੋਂ ਬਾਅਦ ਮੈਂ ਤੇਰਾ ਹੀ ਵਿਆਹ ਕਰਵਾਵਾਂਗਾ। ਤੂੰ ਚਿੰਤਾ ਨਾ ਕਰ ਬੱਚਾ।
ਹੋਰ ਬਾਬਾ ਜੀ ਸੁਣਾਓ ਨਵੀਂ ਤਾਜੀ।
ਠੀਕ ਆ ਬੱਚਾ, ਆ ਗਏ ਤੁਹਾਡੇ ਬਰਗਰ ਮੈਨੂੰ ਲੱਗਦਾ।
ਲਓ ਬਾਬਾ ਜੀ, ਲਓ ਬਾਬਾ ਜੀ, ਬਰਗਰ ਖਾਓ ਬਾਬਾ ਜੀ।
ਆ ਗਏ ਜੀ, ਆ ਗਏ। ਚੱਲ ਲਿਆ ਬਈ ਲਿਆ।
ਲਓ।
ਲਓ ਵੀ ਭਗਤੋ, ਜਿਉਂਦੇ ਰਹੋ,
ਪਹਿਲਾਂ ਬਾਬਾ ਜੀ ਨੂੰ ਦਿਓ।
ਬਾਬਾ ਜੀ,
ਲੈ ਵੀ ਭਗਤਾ ਤੂੰ ਵੀ।
ਬਾਬਾ ਜੀ ਨੂੰ ਸੌਸ ਦਿਓ। ਬਾਬਾ ਜੀ ਸੌਸ ਲਓ।
ਲਓ ਬਾਬਾ ਜੀ।
ਲਓ ਬੱਚਾ।
ਕਿਹਦੀ ਦੁਕਾਨ ਤੋਂ ਆਉਂਦੇ ਬਾਈ? ਕਿਹਦੀ ਦੁਕਾਨ ਤੋਂ ਆਉਂਦੇ ਬਈ?
ਆਪਣਾ ਸ਼ਮੀ ਹਲਵਾਈ ਦੀ ਦੁਕਾਨ ਤੋਂ ਲਿਆ।
ਅੱਛਾ ਅੱਛਾ ਅੱਛਾ।
ਬਾਬਾ ਜੀ, ਹੁਣ ਬਲਵਿੰਦਰ ਸਿੰਘ ਦੇ ਵਿਆਹ ਤੋਂ ਬਾਅਦ ਨਾ ਮੇਰਾ ਨੰਬਰ ਲਾ ਦਿਓ, ਮੇਰਾ ਜਲਦੀ ਵਿਆਹ ਕਰਾਓ।
ਯਾਰ ਬੰਟੀ ਬਾਈ ਦੇਖ, ਤੂੰ ਮੇਰਾ ਹੈ ਵੱਡਾ ਭਰਾ, ਤੈਨੂੰ ਪਤਾ ਹੈ ਕਿ ਮੈਨੂੰ ਕਿੰਨੀ ਤਲਬ ਲੱਗਦੀ ਹੈ ਰੋਜ਼ ਹੀ। ਬਾਬਾ ਜੀ ਪਹਿਲੇ ਤੁਸੀਂ ਮੇਰਾ ਵਿਆਹ ਕਰਾਉਣਾ ਹੈ।
ਤਾਂ ਪ੍ਰੀਤਮ ਸਿੰਘ, ਤੈਨੂੰ ਪਤਾ ਨਹੀਂ ਯਾਰ, ਮੈਂ ਬਹੁਤ ਔਖਾ ਰਹਿੰਦਾ। ਰੋਟੀ ਮੈਂ ਆਪ ਪਕਾਵਾਂ, ਮੱਝਾਂ ਮੈਂ ਆਪ ਸਾਂਭਾਂ, ਕੱਪੜੇ ਮੈਂ ਆਪ ਧੋਵਾਂ, ਮੈਥੋਂ ਹੁੰਦਾ ਨਹੀਂ ਯਾਰ। ਪਹਿਲਾਂ ਮੇਰਾ ਵਿਆਹ ਕਰਾਓ ਜੀ ਤੁਸੀਂ।
ਉਹ ਨਹੀਂ ਨਹੀਂ ਬਾਬਾ ਜੀ, ਪਹਿਲੇ ਮੈਂ ਕਰਨਾ ਵਿਆਹ।
ਇਹ ਕੀ ਗੱਲ ਹੋਈ ਆ?
ਨਹੀਂ ਨਹੀਂ, ਮੈਂ ਬਹੁਤ ਔਖਾ ਹੋਇਆ ਪਿਆ, ਤੁਹਾਨੂੰ ਕੀ ਪਤਾ, ਰਾਤ ਰਾਤ ਮੈਂ ਜਾਗਦਾ ਰਹਿੰਦਾ। ਨਹੀਂ ਬਾਬਾ ਜੀ, ਪਹਿਲੇ ਤੁਸੀਂ ਮੇਰਾ ਉਪਾਅ ਕਰਨਾ ਬਲਵਿੰਦਰ ਸਿੰਘ ਦੇ ਵਿਆਹ ਤੋਂ ਬਾਅਦ, ਸਿੱਧੀ ਜੀ ਗੱਲ ਆ।
ਪ੍ਰੀਤਮ ਸਿਆਂ, ਉਹ ਕੋਈ ਮੇਰੇ ਬਾਰੇ ਵੀ ਸੋਚ ਯਾਰ।
ਉਹ ਮੇਰੇ ਤੋਂ ਬਾਅਦ ਤੇਰਾ ਹੀ ਵਿਆਹ ਹੋਣਾ ਬਾਈ, ਤੂੰ ਕਿਉਂ ਕਾਹਲਾ ਪਈ ਜਾਂਦਾ? ਮੇਰੀ ਤਾਂ ਉਮਰ ਲੰਘ ਗਈ, ਤੂੰ ਤਾਂ 60 ਸਾਲ ਦਾ ਹੋ ਚੱਲਿਆ। ਸਮਝਿਆ ਕਰ ਗੱਲ ਯਾਰ। ਹਾਂ ਬਾਈ ਤੂੰ ਦੱਸ।
ਯਾਰ ਤੁਸੀਂ ਕਾਹਤੇ ਬੈਸੀ ਜਾਂਦੇ ਹੋ? ਬਾਬਾ ਜੀ ਨੇ ਤੁਹਾਡੀ ਸਾਰੀ ਗੱਲ ਦਾ ਆਪੇ ਹੱਲ ਕਰ ਦੇਣਾ। ਬਰਗਰ ਖਾ ਲਓ ਆਰਾਮ ਨਾਲ, ਬੈਸੀ ਜਾਂਦੇ ਹੋ ਐਵੇਂ।
ਤੂੰ ਚੁੱਪ ਕਰ ਓਏ।
ਬਾਬਾ ਜੀ, ਤੁਸੀਂ ਮੇਰੇ ਵੱਲ ਦੇਖੋ, ਸਰ ਮੇਰੇ ਵੱਲ ਦੇਖੋ, ਮੈਂ ਬਹੁਤ ਔਖਾ ਰਹਿਣਾ, ਮੇਰੇ ਬਾਰੇ ਸੋਚੋ ਕੁਛ, ਮੈਂ ਕੀ ਕਰ ਸਕਦਾ?
ਨਹੀਂ ਨਹੀਂ, ਮੇਰਾ ਸੋਚੋ ਬਾਬਾ ਜੀ।
ਤੁਹਾਡਾ ਸਾਰਿਆਂ ਦਾ ਹੱਲ ਹੋ ਜਾਣਾ ਬੱਚਾ, ਤੁਸੀਂ ਚਿੰਤਾ ਨਾ ਕਰੋ, ਬਰਗਰ ਖਾਓ ਆਰਾਮ ਨਾਲ।
ਉਹ ਬਾਬਾ ਜੀ, ਗੱਲ ਉਹ ਨਹੀਂ ਹੈਗੀ, ਮੇਰੀ ਗੱਲ ਸੁਣੋ ਤੁਸੀਂ।
ਬਾਬਾ ਜੀ
ਹੁਣ ਮੇਰਾ ਇੱਕੋ ਇੱਕ ਭਰਾ ਆ, ਬਾਹਰ ਰਹਿੰਦਾ, ਉਹ ਵਿਆਹ ਕਰਾ ਕੇ ਸੈੱਟ ਆ, ਕਦੀ ਆਉਂਦਾ ਕਦੀ ਜਾਂਦਾ। ਮੈਂ ਹੀ ਇੱਥੇ ਇਕੱਲਾ ਆ, ਮੇਰੇ ਪਿੱਛੇ ਇੰਨੀ ਜ਼ਮੀਨ, 350 ਕਿੱਲਾ ਜ਼ਮੀਨ ਦਾ ਉਹ ਕੌਣ ਸਾਂਭੂਗਾ? ਕੋਈ ਤੇ ਵਾਰਸ ਹੋਣਾ ਚਾਹੀਦਾ ਆ। ਹੁਣ ਜੇ ਮੇਰਾ ਵਿਆਹ ਹੀ ਨਹੀਂ ਹੋਊਗਾ ਤੇ ਵਾਰਸ ਕਿੱਥੋਂ ਆਊਗਾ? ਉਹ ਛੇਤੀ ਛੇਤੀ ਮੈਂ ਤਾਂ ਹੀ ਕਾਹਲਾ ਪਿਆ ਹੋਇਆ, ਛੇਤੀ ਛੇਤੀ ਮੇਰਾ ਵਿਆਹ ਹੋਏ, ਇੱਕ ਛੋਟਾ ਜਿਹਾ ਨੰਨਾ ਮੁੰਨਾ ਮੈਂ ਲੈ ਕੇ ਆਵਾਂ।
ਇਹ ਤਾਂ ਹੈ।
ਠੀਕ ਹੈ ਬਾਬਾ ਜੀ।
ਉਹ ਦਿਲ ਕਿਹਦਾ ਨਹੀਂ ਕਰਦਾ ਪ੍ਰੀਤਮ ਸਿਆਂ, ਸਾਰਿਆਂ ਦੇ ਦਿਲ 'ਚ ਅਰਮਾਨ ਹੁੰਦੇ ਆ।
ਹਾਂ,
ਉਮਰ ਲੰਘ ਗਈ, ਹੁਣ ਕੀ ਕਰੀਏ? ਵਿਆਹ ਤਾਂ ਤੁਹਾਨੂੰ ਕਰਾਉਣਾ ਹੀ ਪੈਣਾ।
ਬਾਬਾ ਜੀ,
ਬਾਬਾ ਜੀ, ਮੇਰੇ ਬਾਰੇ ਸੋਚੋ, ਜ਼ਰੂਰ ਸੋਚੋ ਮੇਰੇ ਬਾਰੇ ਕੁਛ।
ਜ਼ਰੂਰ ਜ਼ਰੂਰ ਜ਼ਰੂਰ।
ਉਹ ਲੜੋ ਨਾ, ਲੜੋ ਨਾ, ਬਾਬਾ ਜੀ ਨੇ ਕੋਈ ਨਾ ਕੋਈ ਰਾਹ ਕੱਢ ਦੇਣਾ।
ਬਾਬਾ ਜੀ, ਤੁਸੀਂ ਸੱਚੀ ਇਹਨਾਂ ਵਾਸਤੇ ਸੋਚੋ।
ਤੁਸੀਂ ਘਬਰਾਈ ਕਾਹਦੇ ਜਾਂਦੇ ਹੋ?
ਬਾਬਾ ਜੀ ਵੀ ਨਹੀਂ ਹੋ ਸਕਦਾ ਕਿ ਤੁਸੀਂ ਸਾਡੇ ਦੋਨਾਂ ਦਾ ਉਪਾਅ ਇਕੱਠਾ ਕਰ ਦਿਓ।
ਤੁਸੀਂ ਬਿਲਕੁਲ ਫਿਕਰ ਨਾ ਕਰੋ, ਆਪਾਂ ਸਾਰਿਆਂ ਦਾ ਹੱਲ ਕੱਢਾਂਗੇ।
ਠੀਕ ਆ ਬਾਬਾ ਜੀ।
ਬਾਬਾ ਜੀ, ਤੁਸੀਂ ਪ੍ਰੀਤਮ ਸਿੰਘ ਦਾ ਵਿਆਹ ਜ਼ਰੂਰ ਕਰਾਓ ਜੀ, ਮੇਰੀ ਬੇਨਤੀ ਹੈ ਤੁਹਾਡੇ ਕੋਲੇ।
ਹਾਂ,
ਉਹ ਮੈਂ ਤੈਨੂੰ ਮਾੜਾ ਲੱਗਦਾ? ਮੈਂ ਤੈਨੂੰ ਮਾੜਾ ਲੱਗਦਾ?
ਉਹ ਨਹੀਂ, ਸਿਆਣੀ ਗੱਲ ਕਰਦਾ ਮੁੰਡਾ, ਸਿਆਣੀ ਗੱਲ ਕਰਦਾ।
ਨਹੀਂ ਨਹੀਂ, ਤੁਸੀਂ ਗੁੱਸਾ ਕਰਕੇ, ਮੈਂ ਏਦਾਂ ਨਹੀਂ ਕਿਹਾ, ਤੁਹਾਡਾ ਵੀ ਹੱਲ ਉਹ ਕਰਨਗੇ ਬਾਬਾ ਜੀ।
ਸ਼ੁਰੂ ਕਰੋ ਮਹਾਰਾਜ, ਕਰੋ।
ਸਮਾਂ ਆਉਣ ਤੇ ਸਾਰਿਆਂ ਦਾ ਹੱਲ ਹੋਊਗਾ ਬੱਚਾ, ਥੋੜਾ ਸਮੇਂ ਦੀ ਵੇਟ ਕਰੋ।
ਬਾਬਾ ਜੀ, ਮੈਂ ਤੁਹਾਨੂੰ ਖੁਸ਼ ਕਰ ਦੂੰ, ਖੁਸ਼।
ਪਹਿਲਾਂ ਜਿਹੜਾ ਬਲਵਿੰਦਰ ਸਿੰਘ ਹੈ, ਉਹਦੇ ਆਪਾਂ ਵਿਆਹ ਦਾ ਉਪਾਅ ਕਰ ਦਈਏ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਦੋਂ ਆਪਾਂ ਉਹਦਾ ਵਿਆਹ ਦਾ ਉਪਾਅ ਕਰਤਾ, ਫਿਰ ਇੱਕ ਲੜਕੀ ਦੇ ਨਾਲ ਉਹਦਾ ਵਿਆਹ ਹੋ ਜਾਊਗਾ। ਉਸ ਤੋਂ ਬਾਅਦ ਫਿਰ ਮੈਂ ਤੁਹਾਡਾ ਇੱਕ ਬੰਦੇ ਦਾ ਵਿਆਹ ਕਰੂੰਗਾ।
ਉਹ ਵੀ ਮੇਰਾ ਪਹਿਲੇ,
ਉਹ ਮੇਰਾ ਪਹਿਲੇ ਕਰਾ।
ਉਹ ਮੇਰਾ ਕਰੂੰ ਦੇ ਬਾਬਾ, ਕਿਉਂ ਤੂੰ ਪਿੱਛੇ ਪਿਆ, ਸਮਝਿਆ ਕਰ।
ਉਹ ਪ੍ਰੀਤਮ ਸਿਆ, ਉਹ ਮੈਂ ਬੜਾ ਔਖਾ ਰਹਿੰਦਾ ਯਾਰ, ਮੇਰੇ ਬਾਰੇ ਸੋਚੋ।
ਉਹ ਤੁਸੀਂ ਯਾਰ ਫੇਰ ਬੈਸਣ ਲੱਗ ਗਏ ਯਾਰ, ਬਾਬਾ ਜੀ ਨੇ ਆਪੇ ਕਰ ਦੇਣਾ ਸਾਰਾ ਕੁਝ।
ਉਹ ਨਹੀਂ ਨਹੀਂ, ਮੇਰਾ ਵਿਆਹ ਬਾਬਾ ਜੀ ਤੁਸੀਂ ਪਹਿਲੇ ਕਰਾਉਣਾ, ਠੀਕ ਆ? ਬਾਕੀ ਕੰਮ ਬਾਅਦ ਚੋਂ। ਕਿਉਂ ਬਾਜੀ, ਮੈਂ ਸਹੀ ਨਹੀਂ ਕਹਿੰਦਾ?
ਉਹ ਲੜੋ ਨਾ, ਰਾਹ ਕੱਢ ਦੇਣਾ ਬਾਬਾ ਜੀ ਨੇ।
ਮੈਂ ਤਾਂ
ਬਾਬਾ ਜੀ ਜਾਣੇ ਜਾਣ ਨੇ, ਇਹਨਾਂ ਨੇ ਤਾਂ ਤੁਹਾਡਾ ਕਰਾ ਹੀ ਦੇਣਾ ਸਰ, ਦੋਨਾਂ ਦਾ ਹੀ ਕਰਾ ਦੇਣਾ ਇਹਨਾਂ ਨੇ।
ਕਹਿੰਦਾ ਬਾਬਾ ਸਾਡੇ ਦੋਨਾਂ ਦਾ ਇਕੱਠਾ ਹੀ ਉਪਾਅ ਕਰ।
ਹਾਂ
ਬਾਬਾ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ ਹਾਂਜੀ, ਦੱਸੋ ਜੀ, ਕੀ ਗੱਲ ਕਰਨੀ ਹੈ?
ਉਹ ਬਾਬਾ ਜੀ, ਬਿੱਲਾ ਬਾਲੇ ਕੱਢ ਬੜਾ ਖਤਰਨਾਕ ਮੁਜਰਮ ਹੈ, ਉਹ ਜੇਲ੍ਹ ਚੋਂ ਫਰਾਰ ਹੋ ਗਿਆ।
ਉਹ ਬਾਬਾ ਜੀ, ਮੈਂ ਦੱਸਦਾ ਜੀ, ਉਹਨੇ ਸਾਡੀ ਹੋਣ ਵਾਲੀ ਭਰਜਾਈ ਨੂੰ ਜ਼ਹਿਰ ਦੇ ਕੇ ਮਾਰਿਆ ਸੀ ਤੇ ਅਸੀਂ ਉਹਨੂੰ ਫੜ ਕੇ ਜੇਲ੍ਹ ਪਹੁੰਚਾਤਾ ਸੀ।
ਉਹ ਬਾਬਾ ਜੀ, ਇਹ ਗੱਲ ਤਾਂ ਪੁਰਾਣੀ ਹੋ ਗਈ ਆ। ਅਸੀਂ ਕਿਹੜਾ ਡਰਦੇ ਆ ਉਹ ਬਿੱਲੇ ਬਲੂੰਗੜੇ ਤੋਂ? ਜਿਸ ਦਿਨ ਸਾਡੇ ਹੱਥੇ ਆ ਗਿਆ ਨਾ, ਉਸੇ ਦਿਨ ਫੜਕਾ ਦੇਵਾਂਗੇ ਉਹਨੂੰ।
ਉਹ ਤੁਸੀਂ ਫਿਕਰ ਨਾ ਕਰੋ ਭਗਤ ਜੀ, ਮੈਂ ਬਾਬਾ ਹਵਾ ਹਵਾਈ ਜੀ ਨੂੰ ਪ੍ਰਾਰਥਨਾ ਕਰੂੰਗਾ, ਜਿਹੜੇ ਸਾਰੀ ਸ੍ਰਿਸ਼ਟੀ ਦੇ ਕਣ ਕਣ ਵਿੱਚ ਵਸਦੇ ਆ, ਉਹ ਜਲਦੀ ਤੋਂ ਜਲਦੀ ਬਿੱਲਾ ਬਾਲੇ ਕੱਢ ਨੂੰ ਜੇਲ੍ਹ ਦੇ ਵਿੱਚ ਵਾਪਸ ਭੇਜ ਦੇਣਗੇ।
ਚਲੋ ਠੀਕ ਆ ਬਾਬਾ ਜੀ, ਤੁਸੀਂ ਹੋਰ ਸੁਣਾਓ, ਅਸੀਂ ਤੁਹਾਡੀ ਕੀ ਸੇਵਾ ਕਰੀਏ?
ਉਹ ਭਗਤੋ, ਤੁਸੀਂ ਐਂ ਕਰੋ, ਅੱਜ ਅਸੀਂ ਬਹੁਤ ਜ਼ਿਆਦਾ ਥੱਕ ਗਏ ਆ, ਤੁਸੀਂ ਸਾਡਾ ਰਹਿਣ ਸੌਣ ਦਾ ਬੰਦੋਬਸਤ ਕਰੋ। ਆਪਾਂ ਕੱਲ ਨੂੰ ਬਲਵਿੰਦਰ ਸਿੰਘ ਦਾ ਵਿਆਹ ਉਸ ਕੁੱਤੀ ਦੇ ਨਾਲ ਕਰਾਂਗੇ।
ਠੀਕ ਹੈ ਬਾਬਾ ਜੀ, ਇਵੇਂ ਕਰਦੇ ਆਂ ਵੀ ਅਸੀਂ ਚੱਲਦੇ ਆਂ, ਤੇ ਰਾਜੂ ਤੇਰੀ ਜ਼ਿੰਮੇਵਾਰੀ ਆ ਬਾਬਾ ਜੀ ਨੂੰ ਰੋਟੀ ਪਾਣੀ, ਚਾਹ ਪਾਣੀ ਸਾਰਾ ਕੁਝ ਦੇਣਾ। ਇੱਥੇ ਆ ਪਿੱਛੇ ਘਰ ਆ, ਬਹੁਤ ਸੋਹਣਾ ਬਣਾਇਆ ਹੋਇਆ ਅੰਦਰ ਸੌਣ ਰਹਿਣ ਦਾ। ਬਾਬਾ ਜੀ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ।
ਬਾਬਾ ਜੀ ਨੂੰ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਵੇਗੀ, ਮੈਂ ਪੂਰੀ ਫੁੱਲ ਸੇਵਾ ਕਰਾਂਗਾ। ਜੈ ਬਾਬਾ ਹਵਾ ਹਵਾਈ ਦੀ।
ਠੀਕ ਆ, ਜੈ ਹੋ ਬਾਬਾ ਹਵਾ ਹਵਾਈ ਦੀ।
ਜੈ ਹੋ ਬਾਬਾ ਹਵਾ ਹਵਾਈ ਦੀ।
ਠੀਕ ਹੈ ਬਾਬਾ ਹਵਾ ਹਵਾਈ ਜੀ, ਸਾਨੂੰ ਦਿਓ ਇਜਾਜ਼ਤ, ਆਪਾਂ ਸਵੇਰੇ ਆਵਾਂਗੇ ਤੁਹਾਡੇ ਕੋਲ।
ਚਲੋ ਬੱਚਾ, ਜਿਉਂਦੇ ਰਹੋ, ਖੁਸ਼ ਰਹੋ, ਰੱਬ ਤੁਹਾਡੀ ਕਮਾਈ।
ਠੀਕ ਹੈ, ਜੈ ਹੋ ਬਾਬਾ ਹਵਾ ਹਵਾਈ ਦੀ।
ਜੈ ਹੋ ਬਾਬਾ ਹਵਾ ਹਵਾਈ।
ਜੈ ਹੋ ਯਾਰ।